ਪਿਛਲੇ ਸਮੇਂ ਦਰਮਿਆਨ ਜੋ ਦੇਖਣ ਨੂੰ ਮਿਲ ਰਿਹਾ ਹੈ, ਹਾਲਾਂਕਿ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਕੀਤਾ, ਜਿਹੜਾ ਫੈਸਲਾ ਹੈ, ਔਰ ਜਿਸ ਪ੍ਰਕਾਰ ਉਹਦਾ ਕ੍ਰੈਡਿਟ ਵਾਰ ਚੱਲਿਆ ਹੈ ਕਿ ਰਾਮ ਮੰਦਿਰ ਜਿਵੇਂ ਉਹਨਾਂ ਨੇ ਰਾਮ ਜੀ ਨੂੰ ਪੋਲੀਟੀਕਲਾਈਜ਼ ਕਰਤਾ। ਸਾਡਾ ਰਿਲੀਜੀਅਸ ਹੈ, ਰਾਮ ਜੀ ਸਾਡੇ ਹੈ, ਰਾਮ ਜੀ ਸਾਡੇ ਕਣ ਕਣ ਦੇ ਵਿੱਚ ਹੈ। ਅਗਰ ਅਸੀਂ ਇਹ ਗੱਲ ਕਹੀਏ ਕਿ ਰਾਜੀਵ ਗਾਂਧੀ ਜੀ ਨੇ ਉਹ ਬੰਦ ਪਏ ਦਰਵਾਜ਼ੇ ਰਾਮ ਮੰਦਿਰ ਦੇ ਖੁਲਵਾਏ ਸੀਗੇ, ਸੋ ਮੈਨੂੰ ਲੱਗਦਾ ਕਿ ਕੋਈ ਇਹ ਇਸ ਤਰ੍ਹਾਂ ਰਿਲੀਜੀਅਸ ਜਿਹੜੇ ਸਾਡੇ ਮੁੱਦੇ ਆ, ਉਹਨਾਂ ਨੂੰ ਪੋਲੀਟੀਕਲਾਈਜ਼ ਕਰਨਾ ਔਰ ਕੇਵਲ ਇੱਕ ਵਿਅਕਤੀ ਵਿਸ਼ੇਸ਼ ਨੂੰ, ਕਿਸੇ ਨੂੰ ਹੋ ਸਕਦਾ ਸੱਦਾ ਦਿੱਤਾ ਹੋਵੇ ਜਾਂ ਨਹੀਂ ਹੋਵੇ, ਇਹਦੇ ਤੇ ਕੀ ਪਾਰਟੀ ਨੇ ਕਿਹਾ ਹੈ, ਉਹਦੇ ਤੇ ਟਿੱਪਾ ਟਿੱਪਣੀ ਮੈਂ ਉਹਨਾਂ ਨੂੰ ਸੁਣ ਕੇ ਫਿਰ ਕਰ ਪਾਵਾਂਗਾ। ਲੇਕਿਨ ਹਾਂ, ਇਹ ਜ਼ਰੂਰ ਕਹਿਣਾ ਹੈ ਕਿ ਰਾਮ ਜੀ ਸਾਡੇ ਸਭ ਦੇ ਹੈ, ਰਾਮ ਜੀ ਸਾਡੇ ਮਨ 'ਚ ਹੈ ਔਰ ਸਾਨੂੰ ਕੋਈ ਬੀਜੇਪੀ ਰਾਮ ਜੀ ਬਾਰੇ ਕੋਈ ਪਾਠ ਨਾ ਪੜ੍ਹਾਵੇ।
ਪੰਜਾਬ ਕਾਂਗਰਸ ਵੱਲੋਂ ਤਿਆਰੀ ਕੀਤੀ ਜਾ ਰਹੀ ਸੀ ਕਿ ਨਾਲ ਹਲਕਿਆਂ ਚੋਂ ਲੈ ਕੇ ਜਾਇਆ ਜਾਏਗਾ।
ਪੰਜਾਬ ਕਾਂਗਰਸ ਵੱਲੋਂ ਇਹ ਕਿਹਾ ਗਿਆ ਸੀ ਕਿ ਅਸੀਂ ਸਭ ਲੋਕ ਵੀ ਰਾਮ ਜੀ ਦੀ ਉਸ ਜਨਮ ਭੂਮੀ ਤੇ ਜਾਵਾਂਗੇ, ਹੁਣ ਵੀ ਜਾਵਾਂਗੇ, ਲੇਕਿਨ ਕਦੋਂ ਜਾਵਾਂਗੇ, ਕਿੱਦਾਂ ਜਾਵਾਂਗੇ, ਕਿ ਇਦਾਂ ਨਾ ਹੋਵੇ ਕਿ ਬੀਜੇਪੀ ਦੇ ਸੰਦੇਸ਼ ਤੇ ਅਸੀਂ ਰਾਮ ਜੀ ਨੂੰ, ਉਹਨਾਂ ਨੂੰ ਇਹ ਨਾ ਲੱਗਣਾ ਚਾਹੀਦਾ ਕਿ ਰਾਮ ਜੀ ਸਾਡੇ ਹੈ ਤੇ ਅਸੀਂ ਜਦ ਚਾਹਾਂਗੇ, ਜਦ ਮਰਜ਼ੀ।
ਬੀਜੇਪੀ ਦੇ ਸੱਦੇ ਤੇ ਨਹੀਂ ਜਾਓਗੇ?
ਬੀਜੇਪੀ ਦੇ ਸੱਦੇ ਤੇ, ਕਿਉਂਕਿ ਬੀਜੇਪੀ ਇਹ ਕਹਿ ਰਹੀ ਹੈ ਕਿ ਰਾਮ ਜੀ ਨੂੰ ਉਹ ਇਕੱਲਾ ਬਣਾਉਣਾ ਚਾਹੁੰਦੀ ਹੈ ਕਿ ਰਾਮ ਜੀ ਬੀਜੇਪੀ ਦੇ ਸੀ ਜਾਂ ਮੋਦੀ ਜੀ ਦੇ ਸੀ। ਇਸ ਤਰ੍ਹਾਂ ਦਾ ਬੀਜੇਪੀ ਕੰਮ ਨਾ ਕਰੇ। ਰਿਲੀਜੀਅਸ ਰਾਮ ਜੀ ਪੂਰੇ ਸੰਸਾਰ ਦੇ ਹੈ ਔਰ ਅਸੀਂ ਸਾਡੇ ਗੁਰੂ ਹੈ।
Subscribe to One India channel and never miss an update.